ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕੀ ਹਾਲ ਚਾਲ ਆ ਸਾਰਿਆਂ ਦਾ? ਰਾਜੀ ਖੁਸ਼ੀ ਹੋ ਸਾਰੇ? ਤੇ ਲੈ ਵੀ ਮਿੱਤਰੋ, ਮੈਂ ਪਹੁੰਚ ਗਿਆ ਆ ਕੰਮ ਤੇ। ਤੇ ਆ ਹੁਣ ਨਾ ਤੁਹਾਨੂੰ ਮੈਂ ਆਪਣੀ ਗੱਡੀ ਦੀ, ਟਰੱਕ ਦੀ ਤੇ ਅੰਦਰੋਂ ਤੋਂ ਬਾਹਰੋਂ ਕੁਝ ਫੋਟੋਆਂ ਤੇ ਕੁਝ ਥੋੜੀ ਬਹੁਤੀ ਵੀਡੀਓ ਬਣਾਈ, ਉਹ ਦਿਖਾਲਦਾ। ਬਾਹਲੀ ਲੰਮੀ ਨਹੀਂ ਹੋਣੀ। ਆ ਦੇਖਿਓ ਜਰਾ, ਚੈੱਕ ਕਰਿਓ, ਠੀਕ ਹੈ ਜੀ, ਓਕੇ।
ਨਾਮ ਹੈ, ਬਿਨ ਨਾਵੈ ਨਿਰਮਲ ਨਾ ਹੋਏ। ਪੂਰੈ ਭਾਗ ਨਾਮ ਮਨ ਵਸੈ, ਸ਼ਬਦ ਮਿਲਾਵਾ ਹੋਏ। ਨਾਨਕ ਸਹਿਜੇ ਹੀ ਹਰਿ ਵਸਦਾ, ਹਰ ਗੁਣ ਪਾਵੈ ਸੋਇ। ਸ੍ਰੀ ਰਾਗ ਮਹੱਲਾ ਤੀਜਾ। ਕਾਇਆ ਸਾਧੈ ਪੁਰਬ ਤਪ ਕਰੈ, ਜਿਸ ਹਉਮੈ।